ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਦੋ ਆਈਪੀਐਸ ਅਫਸਰ ਨਾਲ ਨੇ ਉਸ ਥਾਰ ਵਾਲੀ ਬੀਬੀ, ਉਸ Amandeep kaur ਜਿਸ ਨੂੰ ਇੰਸਟਾਗ੍ਰਾਮ ਦੀ ਕੁਈਨ ਵੀ ਕਿਹਾ ਜਾਂਦਾ ਹੈ, ਜਿਸ ਵੱਲੋਂ ਰੱਜ ਕੇ ਨਸ਼ਾ ਵੇਚਿਆ ਗਿਆ, ਚਿੱਟੇ ਦਾ ਕਾਰੋਬਾਰ ਕੀਤਾ ਗਿਆ, ਬ੍ਰਾਂਡਡ ਗੱਡੀਆਂ ਲਈਆਂ, ਬ੍ਰਾਂਡਡ ਮੋਬਾਈਲ, ਬ੍ਰਾਂਡਡ ਘੜੀਆਂ ਅਤੇ ਆਲੀਸ਼ਾਨ ਮਹਿਲ ਜਿਸ ਦੀ ਕੀਮਤ ਲਗਭਗ 2 ਕਰੋੜ ਰੁਪਏ ਦੱਸੀ ਜਾ ਰਹੀ ਹੈ। ਇਹ ਇਕੱਲੀ ਮਹਿਲਾ ਨਹੀਂ ਕਿ ਇਸ ਨਸ਼ੇ ਨੂੰ ਅੰਜਾਮ ਦੇ ਸਕੇ, ਇਸ ਦੇ ਨਾਲ ਦੋ ਆਈਪੀਐਸ ਅਫਸਰ ਵੀ ਨੇ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ 5 ਅਪ੍ਰੈਲ ਬਰਾਮਦ ਹੋਣ ਤੋਂ ਬਾਅਦ ਪੰਜਾਬ ਪੁਲਿਸ ਵੱਲੋਂ ਨੌਕਰੀ ਤੋਂ ਬਰਖਾਸਤ ਕੀਤੀ ਗਈ ਬਠਿੰਡਾ ਦੀ ਸੀਨੀਅਰ ਮਹਿਲਾ ਸਿਪਾਹੀ Amandeep kaur ਦੇ ਕੁਝ ਉੱਚ ਪੁਲਿਸ ਅਧਿਕਾਰੀਆਂ ਨਾਲ ਕਥਿਤ ਤੌਰ ਤੇ ਨੇੜੇ ਸਬੰਧ ਹੋਣ ਦੀ ਬੇਸ਼ੱਕ ਪਹਿਲੇ ਦਿਨ ਤੋਂ ਚਰਚਾ ਨੇ ਜ਼ੋਰ ਫੜਿਆ ਹੋਇਆ ਹੈ, ਪਰ ਇਸ ਮਾਮਲੇ ਵਿੱਚ ਹੁਣ ਦੋ ਆਈਪੀਐਸ ਅਧਿਕਾਰੀਆਂ ਦਾ ਕਥਿਤ ਤੌਰ ਤੇ ਨਾਮ ਉਛਲ ਕੇ ਸਾਹਮਣੇ ਆਇਆ ਹੈ, ਜਿਨ੍ਹਾਂ ਦੀ ਸੋਸ਼ਲ ਮੀਡੀਆ ਉੱਤੇ ਉਕਤ ਮਹਿਲਾ ਸਿਪਾਹੀ ਨਾਲ ਜੋੜ ਕੇ ਤਸਵੀਰਾਂ ਵੀ ਜਨਤਕ ਕੀਤੀਆਂ ਜਾ ਰਹੀਆਂ ਨੇ। ਇਸ ਚਰਚਾ ਦੇ ਜ਼ੋਰ ਫੜਨ ਤੇ ਇਹ ਤਸਵੀਰਾਂ ਜਨਤਕ ਹੋਣ ਬਾਅਦ ਵਿਰੋਧੀ ਧਿਰਾਂ ਨੇ ਸਰਕਾਰ ਨੂੰ ਘੇਰਨਾ ਸ਼ੁਰੂ ਕਰ ਦਿੱਤਾ ਹੈ। ਇਸ ਮਾਮਲੇ ਦੀ ਐਨਆਈਏ ਤੋਂ ਜਾਂਚ ਕਰਾਉਣ ਦੀ ਮੰਗ ਕੀਤੀ ਜਾ ਰਹੀ ਹੈ। ਦੂਸਰੇ ਪਾਸੇ ਇਸ ਮਾਮਲੇ ਵਿੱਚ ਜਿੱਥੇ ਬਰਖਾਸਤ ਮਹਿਲਾ ਸਿਪਾਹੀ ਦੇ ਸਾਥੀ ਬਲਵਿੰਦਰ ਸਿੰਘ ਸੋਨੂ ਨੂੰ ਬਠਿੰਡਾ ਪੁਲਿਸ ਵੱਲੋਂ ਦਰਜ ਮੁਕੱਦਮੇ 'ਚ ਨਾਮਜ਼ਦ ਕੀਤਾ ਗਿਆ ਹੈ, ਉੱਥੇ ਉਸ ਪੁਲਿਸ ਖਿਲਾਫ ਬੀਤੇ ਕੱਲ੍ਹ ਮਹਿਲਾ ਸਿਪਾਹੀ ਦੀ ਅਦਾਲਤ ਵਿੱਚ ਪੇਸ਼ੀ ਦੌਰਾਨ ਉੱਥੇ ਮੌਜੂਦ ਆਪਣੀ ਵੱਖ ਰਹਿੰਦੀ ਪਤਨੀ ਗੁਰਮੀਤ ਕੌਰ ਦੀ ਵੀ ਕੁੱਟਮਾਰ ਸੰਬੰਧੀ ਪੀੜਤਾ ਦੇ ਬਿਆਨ ਦੇ ਆਧਾਰ ਤੇ ਥਾਣਾ ਸਿਵਲ ਲਾਈਨ ਬਠਿੰਡਾ ਵਿਖੇ ਇੱਕ ਮੁਕੱਦਮਾ ਦਰਜ ਕੀਤਾ ਗਿਆ ਹੈ, ਪਰ ਅਜੇ ਤੱਕ ਪੁਲਿਸ ਉਸ ਨੂੰ ਗ੍ਰਿਫਤਾਰ ਨਹੀਂ ਕਰ ਸਕੀ। ਇਸ ਸੰਬੰਧੀ ਥਾਣਾ ਸਿਵਲ ਲਾਈਨ ਦੇ ਮੁੱਖ ਅਧਿਕਾਰੀਆਂ ਦਾ ਕਹਿਣਾ ਹੈ ਕਿ ਕਥਿਤ ਦੋਸ਼ੀ ਦੀ ਭਾਲ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਇਸ ਮਾਮਲੇ ਬੀਤੇ ਦੌਰਾਨ ਕੱਲ੍ਹ Amandeep kaur ਦੀ ਪੇਸ਼ੀ ਦੌਰਾਨ ਬਠਿੰਡਾ ਅਦਾਲਤੀ ਇਮਾਰਤ ਦੇ ਅੰਦਰ ਉਸ ਦੇ ਸਾਥੀ ਬਲਵਿੰਦਰ ਵੱਲੋਂ ਆਪਣੀ ਰਹਿੰਦੀ ਪਤਨੀ ਗੁਰਪ੍ਰੀਤ ਕੌਰ ਕੁੱਟਮਾਰ ਕਰਨ ਵਾਲੇ ਮਾਮਲੇ 'ਚ ਪੰਜਾਬ ਰਾਜ ਮਹਿਲਾ ਕਮਿਸ਼ਨ ਨੇ ਸੁਓ ਮੋਟੋ ਤੇ ਨੋਟਿਸ ਲੈਂਦਿਆਂ ਜ਼ਿਲ੍ਹਾ ਪੁਲਿਸ ਮੁਖੀ ਬਠਿੰਡੇ ਨੂੰ ਲਿਖਤੀ ਪੱਤਰ ਜਾਰੀ ਕਰਕੇ ਉਹਨਾਂ ਤੋਂ ਜਵਾਬਦੇਹੀ ਕੀਤੀ ਹੈ। ਯਾਨੀ ਕਿ ਦੋ ਆਈਪੀਐਸ ਅਫਸਰ ਨੇ ਜਿਹੜੇ, ਉਹਨਾਂ ਦੇ ਨਾਮ ਵੀ ਨੇ। ਸੋਸ਼ਲ ਮੀਡੀਆ ਤੇ Amandeep kaur ਦੇ ਨਾਲ ਉਹਨਾਂ ਦੀਆਂ ਤਸਵੀਰਾਂ ਨੂੰ ਜੋੜ-ਜੋੜ ਕੇ ਦਿਖਾਇਆ ਜਾ ਰਿਹਾ ਹੈ। ਇਸ ਕਰਕੇ ਦੂਸਰੀਆਂ ਪਾਰਟੀਆਂ ਵੱਲੋਂ ਐਨਐਸਏ ਦੇ ਤਹਿਤ ਇਸ ਦੀ ਆਈ ਸੌਰੀ ਆਈਐਨ ਡਿਪਾਰਟਮੈਂਟ ਵੱਲੋਂ ਜਾਂਚ ਕਰਨ ਦੀ ਮੰਗ ਕੀਤੀ ਗਈ ਹੈ ਕਿ ਕਿਹੜੇ ਉਹ ਦੋ ਵੱਡੇ ਆਈਪੀਐਸ ਅਫਸਰ ਇਸ ਮਾਮਲੇ ਦੇ ਵਿੱਚ ਇਨਵੋਲਵ ਹਨ। ਧੰਨਵਾਦ।